ਹਲਕਾ ਡੇਰਾ ਬਾਬਾ ਨਾਨਕ ਮਸੀਹ ਭਾਈਚਾਰੇ ਵੱਲੋਂ ਕਾਂਗਰਸ ਨੂੰ ਦਿੱਤਾ ਗਿਆ ਸਮਰਥਨ। ਕਲਾਨੌਰ 'ਚ ਮਸੀਹ ਭਾਈਚਾਰੇ ਦਾ ਹੋਇਆ ਰਿਕਾਰਡ ਤੋੜ ਇਕੱਠ। sukhjindersinghrandhawa, jatinderkaurrandhawa, ਸੁਖ ਸਰਕਾਰੀਆ, ਬਰਿੰਦਰਮੀਤ ਸਿੰਘ ਪਾੜਾ ਸਮੇਤ ਵੱਡੀ ਗਿਣਤੀ 'ਚ ਪਹੁੰਚੇ ਕਾਂਗਰਸੀ ਆਗੂ। ਹਲਕਾ ਡੇਰਾ ਬਾਬਾ ਨਾਨਕ ਤੋਂ ਕਾਂਗਰਸ ਦੀ ਉਮੀਦਵਾਰ ਜਤਿੰਦਰ ਕੌਰ ਰੰਧਾਵਾ ਦੇ ਹੱਕ ਵਿੱਚ ਮਸੀਹ ਭਾਈਚਾਰੇ ਵੱਲੋ ਕਲਾਨੌਰ 'ਚ ਵਿਸ਼ਾਲ ਇਕੱਠ ਕੀਤਾ ਗਿਆ, ਜਿਸ ਵਿੱਚ ਮਸੀਹ ਭਾਈਚਾਰੇ ਨੇ ਸਰਬਸੰਮਤੀ ਨਾਲ ਜਤਿੰਦਰ ਕੌਰ ਰੰਧਾਵਾ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ। ਅੱਜ ਦੀ ਇਸ ਵਿਸ਼ਾਲ ਰੈਲੀ ਵਿੱਚ ਜਤਿੰਦਰ ਕੌਰ ਰੰਧਾਵਾ ਤੋਂ ਇਲਾਵਾ ਸੁਖਜਿੰਦਰ ਸਿੰਘ ਰੰਧਾਵਾ, ਬਰਿੰਦਰਮੀਤ ਸਿੰਘ ਪਾੜਾ, ਸੁਖ ਸਰਕਾਰੀਆ, ਅਰੁਣਾ ਚੌਧਰੀ ਸਮੇਤ ਵੱਡੀ ਗਿਣਤੀ ਵਿੱਚ ਕਾਂਗਰਸ ਦੇ ਹਾਈ ਕਮਾਂਡ ਦੇ ਆਗੂ ਅਤੇ ਲੀਡਰ ਪਹੁੰਚੇ ਹੋਏ ਸਨ ਅਤੇ ਇਸ ਮੌਕੇ ਮਸੀਹ ਭਾਈਚਾਰੇ ਦੇ ਪਾਸਟਰ ਅਤੇ ਹੋਰ ਮਸੀਹ ਆਗੂਆਂ ਨੇ ਐਲਾਨ ਕੀਤਾ ਕਿ ਉਹ ਸ਼੍ਰੀਮਤੀ ਜਤਿੰਦਰ ਕੌਰ ਰੰਧਾਵਾ ਨੂੰ ਡੇਰਾ ਬਾਬਾ ਨਾਨਕ ਜਿਮਨੀ ਚੋਣ ਵਿੱਚ ਸਮਰਥਨ ਦਿੰਦੇ ਹਨ ਅਤੇ ਉਹਨਾਂ ਦੀ ਜਿੱਤ ਵਿੱਚ ਉਹ ਮਸੀਹ ਭਾਈਚਾਰਾ ਅਹਿਮ ਭੂਮਿਕਾ ਨਿਭਾਵੇਗਾ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਪਾਸਟਰ ਸਾਹਿਬਾਨ, ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ, ਜਿਹਦੇ ਨਾਲ ਪ੍ਰਭੂ ਆ ਉਹਨੂੰ ਕੋਈ ਨਹੀਂ ਹਰਾ ਸਕਦਾ। ਗਰੀਬ ਦੇ ਹਿਰਦੇ 'ਚ ਪ੍ਰਭੂ ਵਸਦਾ, ਉਹਦੇ ਕੋਲ ਪ੍ਰਭੂ ਆਪ ਤੁਰ ਕੇ ਆਉਂਦਾ। ਜਿਹੜਾ ਪ੍ਰਭੂ ਨੂੰ ਯਾਦ ਕਰਦਾ, ਜਿਹੜਾ ਪ੍ਰਭੂ ਨਾਲ ਮੱਥਾ ਲਾਉਂਦਾ, ਕਦੇ ਸੁਖੀ ਨਹੀਂ ਰਹਿੰਦਾ।
ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰੋ, ਕਿਉਂਕਿ ਅਸੀਂ 2027 ਦਾ ਆਪਣਾ ਭਵਿੱਖ ਹੈ, ਉਹਨੂੰ ਵੇਖ ਕੇ ਹੀ ਫੈਸਲਾ ਲੈਣਾ ਹੈ। ਸੋ ਅਸੀਂ ਆਪਣੇ ਮਨ ਨੂੰ ਤਕੜਿਆਂ ਕਰਕੇ ਆਉਣ ਵਾਲੇ ਸਮੇਂ ਦੇ ਲਈ ਸਾਰੇ ਇਕੱਠੇ ਹੋ ਕੇ ਚੱਲੀਏ, ਤਾਂ ਜੋ ਅਸੀਂ ਆਪਣੇ ਬੱਚਿਆਂ ਦਾ, ਆਪਣੇ ਕਿਸਾਨਾਂ ਦਾ, ਮਜ਼ਦੂਰਾਂ ਦਾ ਔਰ ਮਸੀਹ ਭਾਈਚਾਰੇ ਦੇ ਬੱਚੇ, ਸਾਰੇ ਗਰੀਬ ਪਰਿਵਾਰਾਂ ਦਾ ਅਸੀਂ ਇਹਨਾਂ ਦੇ ਹੱਕ ਇਹਨਾਂ ਨੂੰ ਦਵਾ ਸਕੀਏ।
ਜੋ ਅੱਜ ਤੁਸੀਂ ਕੀਤਾ, ਅੱਜ ਵਿਰੋਧੀਆਂ ਦੀ ਨੀਂਦ ਹਰਾਮ ਕਰਤੀ ਆ ਤੁਸੀਂ। ਅੱਜ ਰੰਧਾਵਾ ਸਾਹਿਬ, ਮੈਂ ਇਹ ਗੱਲ ਮੁਬਾਰਕਬਾਦ ਦੇ ਸਕਦਾ ਕਿ ਜੋ ਕ੍ਰਿਸਚਨ ਭਾਈਚਾਰੇ ਨੇ ਕਿਰਪਾ ਤੁਹਾਡੇ ਤੇ ਅੱਜ ਕਰਤੀ ਹੈ। ਜਦੋਂ ਅੱਜ ਰਸਤੇ 'ਚ ਆ ਰਹੇ ਸੀ, ਟੈਲੀਫੋਨ ਤੇ ਟੈਲੀਫੋਨ ਆ ਰਿਹਾ ਸੀਗਾ ਕਿ ਕਲਾਨੌਰ ਜਾਮ ਹੋ ਗਿਆ, ਬੱਸਾਂ ਦੀਆਂ ਬੱਸਾਂ ਭਰ ਕੇ ਆ ਗਈਆਂ।
ਦੋ ਮੁੱਖ ਮੰਤਰੀ ਪੰਜਾਬ ਦੇ ਤੇ ਦਿੱਲੀ ਦੇ, ਪੰਜ ਪੰਜਾਬ ਦੇ ਮੰਤਰੀ ਤੇ 20 ਐਮਐਲਏ। ਅੱਜ ਤੁਹਾਡੇ ਪਿਆਰ ਨਾਲ, ਤੁਹਾਡੇ ਪਿਆਰ ਦੇ ਸਦਕਾ ਅੱਜ ਮੇਰੀ ਮਾਂ ਨੂੰ ਹਰਾਉਣ ਇੱਥੇ ਆਏ ਨੇ, ਪਰ ਤੁਸੀਂ ਹਰਾਉਣ ਨਹੀਂ ਦੇਣਾ।
ਤੁਸੀਂ ਚਰਚਾਂ ਦੇ ਵਿੱਚ ਵੀ ਪ੍ਰਭੂ ਦੀ ਵਡਿਆਈ ਕਰਦੇ ਹੋ, ਘਰ ਦੇ ਵਿੱਚ ਵੀ ਕਰਦੇ ਹੋ, ਤੇ ਅੱਜ ਇਸ ਪੈਲਸ ਦੇ ਵਿੱਚ ਵੀ ਪ੍ਰਭੂ ਦੀ ਐਸੀ ਵਡਿਆਈ ਕਰੀਏ, ਪ੍ਰਭੂ ਤੱਕ ਸਾਡੀ ਆਵਾਜ਼ ਪਹੁੰਚੇ, ਤਾਂ ਜੋ ਜਿੱਤ ਜਿਹੜੀ ਸਾਡੀ ਆ, ਉਹ ਯਕੀਨੀ ਜਿਹੜੀ ਆ ਸਾਡੀ ਹੋ ਸਕੇ। ਜ਼ੋਰ ਦਾ ਨਾਅਰਾ ਮਾਰ ਦਈਏ, ਹਾਲੇਲੂਇਆ।
ਉਹ ਆਪਣੇ ਪਿੰਡ 'ਚ ਹੀ ਕਰਕੇ ਵੇਖ ਲੈ। ਕੋਈ ਕ੍ਰਿਸਚਨਾਂ ਦੇ ਸ਼ਾਹਪੁਰ ਜਾ ਜਾਂਦੇ, ਕ੍ਰਿਸਚਨਾਂ ਦਾ ਡੱਬਾ ਵੱਖਰਾ ਰੱਖ ਲੈ, ਉੱਥੇ ਆਪਾਂ ਡਿਸਾਈਡ ਕਰ ਲਾਂਗੇ ਕਿ ਉੱਥੇ ਕੌਣ ਕਿਹਦੇ ਨਾਲ ਆ। ਇਹ ਕਰਕੇ ਜਿਹੜੀ ਇਹ ਕਮਿਊਨਿਟੀ ਆ, ਕ੍ਰਿਸਚਨ ਭਾਈਚਾਰਾ, ਇਹਨਾਂ ਨੂੰ ਹਮੇਸ਼ਾ ਹੀ ਕਾਂਗਰਸ ਨੇ ਮਾਨ ਸਤਿਕਾਰ ਦਿੱਤਾ ਔਰ ਖਾਸ ਕਰਕੇ ਵੱਡੇ ਰੰਧਾਵਾ ਸਾਹਿਬ ਨੇ। ਤੁਸੀਂ ਜਿੰਨੇ ਵੇਖੋਗੇ, ਸਭ ਤੋਂ ਵੱਧ ਜੇ ਕਿਤੇ ਨੌਕਰੀਆਂ ਦਿੱਤੀਆਂ ਸੀ ਵੱਡੇ ਰੰਧਾਵਾ ਸਾਹਿਬ ਦੇ ਟਾਈਮ 'ਤੇ, ਤੇ ਉਸ ਵੇਲੇ ਰੰਧਾਵਾ ਸਾਹਿਬ ਨੇ ਇਹਨਾਂ ਦੇ ਬੱਚਿਆਂ ਨੂੰ ਪੂਰੀਆਂ ਨੌਕਰੀਆਂ ਦਿੱਤੀਆਂ। ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਸਾਡੇ ਟਾਈਮ 'ਚ ਬਾਜਵਾ ਸਾਹਿਬ ਨੇ ਜੇਮਸ ਨੂੰ ਬਣਾਇਆ ਮਸੀਹ ਨੂੰ ਤੇ ਚੇਅਰਮੈਨ ਮਾਰਕੀਟ ਕਮੇਟੀ, ਮੈਂ ਡੈਨੀਅਲ ਨੂੰ ਬਣਾਇਆ। ਇੱਥੇ ਆਪਾਂ ਜ਼ਿਲ੍ਹੇ ਦੇ ਵਿੱਚ ਆ ਸਾਡੇ ਪ੍ਰਧਾਨ ਬਣੇ, ਜ਼ਿਲ੍ਹੇ ਪੂਰੇ ਜਿਹੜੀ ਸਟੇਟ ਲੈਵਲ ਦੇ ਉੱਤੇ ਮਿਨੋਰਟੀ ਕਮਿਸ਼ਨ ਜਾਂ ਦੂਜੀਆਂ ਥਾਵਾਂ ਤੇ ਵੱਖ-ਵੱਖ ਕ੍ਰਿਸਚੀਅਨ ਜਿਹੜਾ ਬੋਰਡ ਬਣਿਆ ਸੀ, ਉਹਦਾ ਵੀ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਸਾਰੀਆਂ ਮੈਂਬਰਸ਼ਿਪ ਦਿੱਤੀ। ਇਹਨਾਂ ਨੇ ਦਿੱਤਾ ਕੀ ਹੈ? ਇਹ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ। ਪਰ ਮੈਂ ਮੁਬਾਰਕਬਾਦ ਦੇਣਾ ਕਿ ਮਾਝੇ ਦੇ ਵਿੱਚ ਖਾਸ ਕਰਕੇ ਗੁਰਦਾਸਪੁਰ ਸਾਨੂੰ ਸਾਰਿਆਂ ਨੇ ਵੋਟਾਂ ਪਾ ਕੇ ਜਿਤਾ ਕੇ ਭੇਜਿਆ, ਇੱਥੇ ਕੋਈ ਉਹਨਾਂ ਦਾ ਨਹੀਂ ਕੀਤਾ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ?
ਨਹੀਂ, ਇਹ ਤੇ ਤੁਸੀਂ ਬਾਹਰ ਵੇਖੋ ਜਾ ਕੇ ਸੜਕਾਂ 'ਚ ਜਿਹੜੇ ਲੋਕ ਆਏ ਨੇ ਉਹਨਾਂ ਨੂੰ ਦੇਖੋ। ਮੁੱਖ ਮੰਤਰੀ ਆਇਆ ਸੀ ਨਾ, ਉਹਦੀਆਂ ਤੇ ਕਾਰਾਂ ਵੀ ਨਹੀਂ ਇੰਨੀਆਂ ਹੋਣੀਆਂ ਕਿ ਪੁਲਿਸ ਪੁਲਿਸ ਸੀ ਤੇ ਬੱਸਾਂ 'ਚ ਲੋਕ ਆਪਣੇ ਆਪ ਆਏ ਨੇ। ਔਰ ਇਹ ਜਿਹੜੀ ਰੂਲਿੰਗ ਪਾਰਟੀ ਜਿੱਥੇ ਹੋਵੇ, ਜਿੱਥੇ ਬਾਈ ਇਲੈਕਸ਼ਨ ਹੋਵੇ, ਉੱਥੇ ਨਹੀਂ ਨਿਕਲਦੀ ਦੁਨੀਆ, ਇਹਨਾਂ ਦੇ ਅੱਗੇ ਹੋ ਹੋ ਕੇ ਨੱਚ ਰਹੇ ਨੇ ਵੋਟਰ ਡੇਰਾ ਬਾਬਾ ਨਾਨਕ ਦੇ ਕਿ ਅਸੀਂ ਕਾਂਗਰਸ ਦੇ ਨਾਲ ਹਾਂ, ਅਸੀਂ ਜਤਿੰਦਰ ਕੌਰ ਦੇ ਨਾਲ ਹਾਂ, ਅਸੀਂ ਜਿਤਾ ਕੇ ਭੇਜਾਂਗੇ।
ਕਟਾਰੂਚੱਕ ਮੰਤਰੀ ਅੱਜ ਆਏ ਸੀ ਜੀ, ਕਹਿੰਦੇ ਨੇ ਕਿ ਸੁੱਖੀ ਰੰਧਾਵਾ ਸਭ ਕੁਝ ਆਪਣੇ ਘਰ ਹੀ ਲਿਜਾਣਾ ਚਾਹੁੰਦਾ।
ਮੈਂ ਉਹਦੇ ਵਾਂਗੂ ਕਣਕ ਤੇ ਨਹੀਂ ਖਾਣਾ ਚਾਹੁੰਦਾ, ਇਹ ਝੋਨਾ ਖਾ ਗਿਆ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਕੋਈ ਗੱਲ, ਕੋਈ ਅਕਲ ਦੀ ਗੱਲ ਕਰੋ। ਕਿਹੜਾ ਘਰ ਕੀ ਮੈਂ ਲੈ ਗਿਆ? ਮੇਰੀ ਵਾਈਫ 86 ਦੇ ਵਿੱਚ ਮੇਰਾ ਮੈਰਿਜ ਹੋਈ ਹੈ, ਉਹ ਲੋਕਾਂ ਦੇ ਵਿੱਚ ਨਹੀਂ ਵਿਚਰੀ ਤੇ ਫਿਰ ਗੱਲ ਕਰੇ। ਤੇ ਜੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਇਹਨਾਂ ਚੱਬੇਵਾਲ ਦਾ ਮੁੰਡਾ ਕਿਉਂ ਲਿਆਂਦਾ? ਉਹ ਪਰਿਵਾਰਵਾਦ ਨਹੀਂ? ਉੱਥੇ ਉਹਦੀ ਮਾਸੀ ਦਾ ਮੁੰਡਾ ਕਿਉਂ ਲਿਆਏ? ਕਮਾਲ ਹੋ ਗਈ ਯਾਰ, ਇਹ ਝੂਠਿਆਂ ਦੀ ਜਮਾਤ ਆ। ਜਿਵੇਂ ਇਹਨਾਂ ਬਦਲਾ ਬਦਲਾ ਕਰਕੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ, ਕਿਸਾਨੀ ਨੂੰ ਇਹਨਾਂ ਕੁੱਟਿਆ, ਕਿਸਾਨਾਂ ਨੂੰ ਮੰਡੀਆਂ 'ਚ ਕੁੱਟਿਆ, ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਲੁੱਟਿਆ। ਇਹ ਸਾਰੀਆਂ ਚੀਜ਼ਾਂ ਸਾਡੇ ਜ਼ਿਹਨ 'ਚ ਹੈਗੀਆਂ ਨੇ, ਇਹਦਾ ਠੋਕ ਇਨਕੁਆਇਰੀ ਕਰਾਂਗੇ। ਔਰ ਤੁਸੀਂ ਰਹਿੰਦੇ ਦੇਖੋ, ਜਦੋਂ ਟਾਈਮ ਆਇਆ, ਇਹ ਲੱਭਣੇ ਨਹੀਂ।
ਕਿਸਾਨੀ ਦੀ ਗੱਲ ਤੁਸੀਂ ਕੀਤੀ ਆ, ਅਸਾਮ ਤੇ ਨਾਗਾਲੈਂਡ ਦੇ ਵਿੱਚ ਵੀ ਚੋਣ ਜਿਹੜੇ ਚੌਲ ਨੇ ਸਾਡੇ ਰਿਜੈਕਟ ਕਰ ਦਿੱਤੇ ਗਏ ਅੱਜ। ਪਹਿਲਾਂ ਵੀ ਕੀਤੇ ਸੀ ਕਈ ਸਟੇਟਾਂ ਨੇ, ਹੁਣ ਉੱਥੇ ਹੋ
ਵੇਖੋ, ਇਹ ਚੀਫ ਮਿਨਿਸਟਰ ਜਿਹੜਾ ਕਟਾਰੂ ਚੱਕ ਨਾ, ਇਹਨੂੰ ਪਤਾ ਹੀ ਨਹੀਂ। ਇਹਨੂੰ ਪੁੱਛੋ ਕਿ ਪਿਛਲੇ 5 ਸਾਲ ਕਿਉਂ ਨਹੀਂ ਕਦੀ ਰਿਜੈਕਟ ਹੋਏ, ਤੇਰੇ ਹੋਣੀ ਕਿਉਂ ਹੋਏ ਨੇ 2 ਸਾਲਾਂ ਦੇ, ਕਿਉਂ ਨਹੀਂ? ਮੇਰਾ ਖਿਆਲ ਕਿ ਇਹ ਜਿਹੜੇ ਕਟਾਰੂ ਚੱਕ ਡਿਸਮਿਸ ਕਰ ਦੇਣਾ ਚਾਹੀਦਾ। ਇਹ ਸਿਰਫ ਆਮ ਝਾੜੂ ਵਾਲਿਆਂ ਲਈ ਝਾੜੂ ਲਾ ਕੇ ਪੈਸੇ ਇਕੱਠੇ ਕਰਦਾ, ਇਹ ਕਿਸਾਨੀ ਦੀ ਗੱਲ ਨਹੀਂ ਕਰਦਾ।
ਰੰਧਾਵਾ ਸਾਹਿਬ, ਜਿਹੜਾ ਇਹ ਚੰਡੀਗੜ੍ਹ ਵਿਧਾਨ ਸਭਾ ਨੂੰ ਜਿਹੜੀ ਲੈਣ ਦੇਣ ਦੀ ਹਰਿਆਣੇ ਵਾਲੀ ਗੱਲ ਸੀ, ਉਹ ਤੇ
ਮਾਨ ਸਾਹਿਬ, ਇੱਕ ਮੈਂ ਤੁਹਾਨੂੰ ਮੈਂ ਸਮਝ ਗਿਆ। ਮਾਨ ਸਾਹਿਬ, ਤੁਸੀਂ ਜਿਹੜਾ ਮੁੱਖ ਮੰਤਰੀ 2022 ਚ ਜਦੋਂ ਇਹ ਜਿਸ ਦਿਨ ਇਹਨਾਂ ਨੇ ਵਿਧਾਨ ਸਭਾ ਦੀ ਗੱਲ ਚੱਲੀ, ਮੁੱਖ ਮੰਤਰੀ ਆਪ ਸਟੇਟਮੈਂਟ ਦੇ ਰਿਹਾ ਕਿ ਪੰਜਾਬ ਨੂੰ ਵੀ ਵਿਧਾਨ ਸਭਾ ਬਣਾਉਣ ਦੀ ਕੀਤਾ, ਟਵੀਟ ਕੀਤਾ।
ਟਵੀਟ ਕੀਤਾ ਗਿਆ।
ਉਹ ਇਹੋ ਜਿਹਾ ਮੁੱਖ ਮੰਤਰੀ ਮੇਰਾ ਖਿਆਲ 5:30 ਵਜੇ ਸ਼ਾਮੀ ਨੇ ਟਵੀਟ ਕੀਤਾ ਸੀ ਇਹ, ਤੇ ਉਦੋਂ ਪਤਾ ਨਹੀਂ ਕਿਹੜੀ ਦੁਨੀਆ 'ਚ ਸੀ। ਪੰਜਾਬ ਦੇ ਉੱਤੇ, ਚੰਡੀਗੜ੍ਹ ਤੇ ਪੰਜਾਬ ਦਾ ਹੱਕ ਆ। ਚੰਡੀਗੜ੍ਹ ਪੰਜਾਬ ਲਈ ਬਣਿਆ ਤੇ ਪੰਜਾਬ ਲਈ ਹੀ ਰਹੇਗਾ। ਪਰ ਇਹਦੇ 'ਚ ਇੱਕ ਇਹਨੇ ਮੁੱਖ ਮੰਤਰੀ ਨੇ ਗਲਤੀ ਕੀਤੀ, ਚੰਡੀਗੜ੍ਹ ਦੇ ਵਿੱਚੋਂ ਥਾਂ ਜਿਹੜੀ ਮੇਰਾ ਖਿਆਲ ਥੋੜ੍ਹੀ ਜਿਹੀ ਥਾਂ ਹਰਿਆਣਾ ਦੀ ਆ, ਬਾਕੀ ਸਾਰੀ ਦੀ ਸਾਰੀ ਚੰਡੀਗੜ੍ਹ 'ਚੋਂ ਦਿੱਤੀ। ਇਹਨੇ ਪੰਜਾਬ ਦੇ ਨਾਲ ਧੋਖਾ ਕੀਤਾ। ਪੰਜਾਬ ਦੇ ਇਹਨੇ ਪੜ੍ਹਿਆ ਹੀ ਨਹੀਂ ਅੱਜ ਤੱਕ। ਇਹ ਸਾਡਾ ਜੋ ਸ਼ੇਅਰ ਆ ਉਹਦੇ ਤੋਂ ਵੀ ਇਹ ਥੱਲੇ ਲੈ ਕੇ ਚਲਾ ਗਿਆ। ਇਹ ਮੁੱਖ ਮੰਤਰੀ ਨੇ ਪੂਰੇ ਦੇ SYL ਤੇ ਆਪਣਾ ਇਹ ਕਲੇਮ ਛੱਡੀ ਜਾ ਰਿਹਾ, ਇਹਦੇ ਤੇ ਚੰਡੀਗੜ੍ਹ ਤੇ ਛੱਡ ਦਿੱਤਾ। ਇਹ ਪੰਜਾਬ ਨੂੰ ਬਹੁਤ ਭੁਗਤਣਾ ਪਿਆ।
ਇਲੈਕਸ਼ਨ ਤੋਂ ਬਾਅਦ ਰੰਧਾਵਾ ਸਾਹਿਬ, ਤੁਹਾਡੀ ਕੋਈ ਸਟ੍ਰੈਟਜੀ ਹੋਏ ਕਿ ਇਸ ਇਸ਼ੂ ਨੂੰ ਲੈ ਕੇ ਪਾਰਟੀ?
ਬਿਲਕੁਲ ਸਾਡੇ ਵੇਖੋ, ਗੱਲ ਸੁਣੋ, ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਅੱਜ ਮੇਰੇ ਖਿਆਲ ਸੁਖਬੀਰ ਬਾਦਲ ਵੀ ਅਸਤੀਫਾ ਦੇ ਗਿਆ, ਕਹਿੰਦੇ ਉਹਨੂੰ ਪਹਿਲਾਂ ਦੇ ਦਿੰਦਾ ਕਿ ਸ਼ਾਇਦ ਅਕਾਲੀ ਦਲ ਬਚ ਜਾਂਦਾ। ਚਲੋ ਇਹ ਪ੍ਰਮਾਤਮਾ ਕਰੇ ਅਕਾਲੀ ਦਲ ਬਚੇ। ਉਹਦੇ 'ਚ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਸੁਖਬੀਰ ਬਾਦਲ ਹੋਰਾਂ ਦੇ ਟਾਈਮ 'ਚ ਬਣਿਆ ਜਨਤਾ ਪਾਰਟੀ ਦੀ ਸਰਕਾਰ ਬਣੀ, ਉਦੋਂ 78 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣੇ। ਬਾਅਦ 'ਚ ਇਹਨਾਂ ਨੇ ਹੀ ਜਿਹੜਾ ਸੰਤ ਲੌਂਗੋਵਾਲ ਅਕੋਰਡ ਪ੍ਰਕਾਸ਼ ਸਿੰਘ ਬਾਦਲ ਦੀ ਵੀਟੋ ਕਰਕੇ ਨਹੀਂ ਸੀ ਹੋਇਆ, ਨਹੀਂ ਤਾਂ ਅੱਜ ਤੋਂ ਕਈ ਸਾਲ ਪਹਿਲਾਂ ਇਹ ਜਿਹੜਾ ਚੰਡੀਗੜ੍ਹ ਪੰਜਾਬ ਦਾ ਹੋਣਾ ਸੀ, ਪੰਜਾਬੀ ਬੋਲਦੇ ਇਲਾਕੇ ਪੰਜਾਬ ਦੇ ਹੋਣੇ ਸੀ। ਇਹਦੇ 'ਚ ਪਤਾ ਨਹੀਂ ਕੀ ਕੀ ਚੀਜ਼ਾਂ ਹੈਗੀਆਂ, ਇਹ ਬਹੁਤ ਵੱਡਾ ਵਿਸ਼ਾ, ਇਹਦੇ ਤੇ ਕਦੇ ਬਾਹਰ ਇਹਦੇ ਵਿੱਚ
ਨਹੀਂ, ਜਿਵੇਂ ਅਕਾਲੀ ਦਲ ਵੇਖੋ ਸਾਈਡ ਤੇ ਹੋ ਗਿਆ, ਜਿਵੇਂ ਅੱਜ ਸੁਖਬੀਰ ਰਿਜ਼ਾਈਨ ਕਰ ਗਿਆ, ਜਿਹੜਾ ਅਕਾਲੀ ਦਲ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ, ਹੁਣ ਤੁਸੀਂ ਪੰਜਾਬ ਦੀ ਇਹ ਲੜਾਈ ਤੁਸੀਂ ਲੜੋਗੇ ਆਫਟਰ ਇਲੈਕਸ਼ਨ?
ਜੇ ਇਹਨੇ ਇਹੋ ਹੀ ਕਰਨਾ ਸੀ। ਮੈਂ ਇੱਕ ਮਿੰਟ, ਮੈਂ ਵੇਖੋ ਅਕਾਲੀ ਦਲ ਤੇ ਹੁਣ ਜਿਹੜਾ ਨੇ, ਮੈਂ ਇਹ ਕਹਿਣਾ ਕਿ ਅਕਾਲੀ ਦਲ ਅਜੇ ਵੀ ਨਹੀਂ ਖਤਮ ਹੋਣਾ ਚਾਹੀਦਾ।
ਰੰਧਾਵਾ ਸਾਹਿਬ, ਤੁਹਾਨੂੰ ਲੱਗਦਾ ਕਿ ਇਲੈਕਸ਼ਨ ਜਿਹੜਾ ਫ੍ਰੀ ਫੇਅਰ ਹੁੰਦੇ, ਕੋਈ ਤੁਹਾਨੂੰ ਡਾਊਟ ਹੈ?
ਆਹ ਜਿਹੜੇ ਵਰਕਰ ਨੇ ਫੇਰ ਤੇ ਨਾ ਆਪੇ ਹੀ ਕਰ ਲੈਣਾ, ਫੌਲ ਤੇ ਇਹਨਾਂ ਨੇ ਨਹੀਂ ਹੋਣ ਦੇਣਾ। ਵੇਖੋ ਕਿਵੇਂ ਰੱਖ ਰੱਖ ਕੇ ਗੋਲ ਮਾਰਦੇ ਨੇ ਤੇ ਸਿੱਧਾ ਐ ਜਿਹੜੇ ਗੋਲ ਕਰਨੇ।
ਮੈਡਮ, ਕਿਸ ਤਰ੍ਹਾਂ ਦਾ ਰਿਹਾ ਜੀ ਅੱਜ ਦਾ ਮਸੀਹ ਭਾਈਚਾਰੇ ਦਾ ਵੱਡਾ ਇਕੱਠ ਜੀ, ਕਿਸ ਤਰ੍ਹਾਂ ਦਾ ਰਿਹਾ ਪ੍ਰੋਗਰਾਮ?
ਨਹੀਂ, ਬਿਸ਼ਪ ਸਾਹਿਬ ਸਾਹਿਬਾਨਾਂ ਦਾ ਤੇ ਪਾਸਟਰ ਸਾਹਿਬਾਨਾਂ ਦਾ ਔਰ ਸਾਰੀ ਕਲੀਸਿਆ ਨੇ ਮੈਨੂੰ ਆਸ਼ੀਰਵਾਦ ਦਿੱਤਾ ਹੈ ਜੀ, ਔਰ ਮੈਨੂੰ ਪੂਰੀ ਉਮੀਦ ਹੈ ਕਿ ਇੱਥੋਂ ਇਹਨਾਂ ਦੇ ਆਸ਼ੀਰਵਾਦ ਦੇ ਸਦਕਾ ਹੀ ਮੈਂ ਇੱਥੋਂ ਜਿੱਤਣਾ ਹੈ।
ਮੈਡਮ, 4 ਕੁ ਦਿਨ ਰਹਿ ਗਏ ਇਲੈਕਸ਼ਨ ਨੂੰ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ?
ਨਹੀਂ, ਮਾਹੌਲ ਬਹੁਤ ਵਧੀਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਫਿਕਰ ਵਾਲੀ ਗੱਲ ਨਹੀਂ ਹੈ, ਬਿਲਕੁਲ ਇੱਥੋਂ ਜਿੱਤ ਕੇ ਜਾਵਾਂਗੇ।
ਇਹ ਸਾਰੀ ਸਰਕਾਰ ਜਿਹੜੀ ਆਮ ਆਦਮੀ ਦੀ ਲੱਗੀ ਹੈ ਤੁਹਾਨੂੰ ਆਪਣਾ ਮੁਕਾਬਲੇ ਵਿੱਚ, ਉਹਨਾਂ ਨੂੰ ਕਿਸ ਤਰ੍ਹਾਂ ਦੇ ਸਾਰਾ ਜਿਹੜਾ ਸਰਕਾਰ ਨੇ ਆਪਣੀ ਤਾਕਤ ਝੋਕੀ ਹੋਈ ਇਹਦੇ?
ਉਹ ਆਪਣੇ ਆਪ ਨੂੰ ਬਹੁਤ ਕਮਜ਼ੋਰ ਫੀਲ ਕਰ ਰਹੇ ਜੀ, ਜਿਹੜੇ ਕੈਂਡੀਡੇਟ ਹੈ, ਜਿਹੜਾ ਉਹਨਾਂ ਨੇ ਮੌਜੂਦਾ ਜਿਹੜੀ ਸਾਰੀ ਸਰਕਾਰ ਲਿਆ ਕੇ ਇੱਥੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਇਕੱਠੀ ਕਰ ਦਿੱਤੀ ਇੱਕ ਔਰਤ ਦੇ ਖਿਲਾਫ ਲੜਨ ਦੇ ਲਈ। ਸੋ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਉਹ ਕਿੰਨੇ ਕਮਜ਼ੋਰ ਹੋਣਗੇ ਜਿਹੜੇ ਇੱਕ ਔਰਤ ਦੇ ਅੱਗੇ ਇੰਨੇ ਲੋਕ ਖੜੇ ਹੋਏ ਨੇ।
ਅੱਜ ਮਸੀਹ ਭਾਈਚਾਰੇ ਦਾ ਵੱਡਾ ਇਕੱਠ ਹੋਇਆ ਕਲਾਨੌਰ 'ਚ, ਕਿਸ ਤਰ੍ਹਾਂ ਦੇ ਜੀ?
ਦੇਖੋ, ਪਹਿਲਾਂ ਵੀ ਜਦੋਂ ਪਿੰਡਾਂ 'ਚ ਜਾ ਰਹੇ ਹਾਂ, ਤੁਸੀਂ ਲਗਾਤਾਰ ਪੋਸਟਾਂ ਵੇਖੋ, ਲਗਾਤਾਰ ਜੁਆਇਨਿੰਗ ਚੱਲ ਰਹੀਆਂ ਨੇ। ਅਕਾਲੀ ਦਲ ਦੇ ਲੋਕ ਵੀ ਸਮਝਦੇ ਆ ਕਿ ਅਕਾਲੀ ਦਲ ਖਤਮ ਹੋ ਗਿਆ, ਔਰ ਸੁਖਜਿੰਦਰ ਸਿੰਘ ਰੰਧਾਵਾ ਵਾਹਿਦ ਪੰਜਾਬ ਦੇ ਕਾਂਗਰਸੀ ਲੀਡਰ ਨੇ ਜਿਹੜੇ ਹਮੇਸ਼ਾ ਕਹਿੰਦੇ ਕਿ ਅਕਾਲੀ ਦਲ ਜਿੰਦਾ ਰਹਿਣਾ ਚਾਹੀਦਾ। ਕਿਤੇ ਨਾ ਕਿਤੇ ਉਹ ਲੋਕ ਅੱਜ ਇਹ ਮਹਿਸੂਸ ਕਰ ਰਹੇ ਆ ਕਿ ਯਾਰ ਸੁਖਜਿੰਦਰ ਸਿੰਘ ਰੰਧਾਵਾ ਦਾ ਇੱਕ ਕਰੈਕਟਰ ਆ, ਇੱਕ ਉਹਨਾਂ ਦੇ ਅੰਦਰ ਮਤਲਬ ਜੋ ਸੱਚਾਈ ਆ ਉਹ ਬਿਆਨ ਕਰਦੇ ਨੇ ਕਿ ਅਕਾਲੀ ਦਲ ਕਹਿੰਦੇ ਜਿੰਦਾ ਰਹਿਣਾ ਚਾਹੀਦਾ, ਨਹੀਂ ਤੇ ਕੌਣ ਵਿਰੋਧੀ ਕਹਿੰਦਾ, ਅਗਲੇ ਕਹਿੰਦੇ ਮਰ ਜੇ ਇਹ ਪਾਰਟੀ ਫਲਾਣ ਹੋ ਜੇ, ਬਟ ਵਾਹਿਦ ਸੁਖਜਿੰਦਰ ਸਿੰਘ ਰੰਧਾਵਾ ਜਿਹੜਾ ਹਮੇਸ਼ਾ ਇਹ ਲਫ਼ਜ਼ ਬੋਲਦੇ ਆ ਕਿ ਅਕਾਲੀ ਦਲ ਜਿੰਦਾ ਰਹਿਣਾ ਚਾਹੀਦਾ, ਪੰਜਾਬ ਵਾਸਤੇ ਚੰਗਾ। ਔਰ ਉਹ ਅਕਾਲੀ ਪਰਿਵਾਰ ਵੀ ਅੱਜ ਜਿਹੜੇ 40 40 50 50 ਸਾਲ ਤੋਂ ਜਿਨ੍ਹਾਂ ਕਦੇ ਕਾਂਗਰਸ ਨੂੰ ਵੋਟ ਨਹੀਂ ਪਾਈ, ਉਹ ਸੁਖਜਿੰਦਰ ਸਿੰਘ ਰੰਧਾਵਾ ਨੂੰ ਜੁਆਇਨ ਕਰ ਰਹੇ ਆ। ਔਰ ਆਉਣ ਵਾਲਾ ਜਿਹੜਾ ਰਿਜ਼ਲਟ ਆ ਉਹ ਬਹੁਤ ਵਧੀਆ ਆ ਰਿਹਾ, ਲੋਕ ਧੜਾਧੜ ਜੁਆਇਨਿੰਗ ਕਰ ਰਹੇ ਆ, ਝਾੜੂ ਵਾਲੇ ਵੀ ਛੱਡ ਕੇ ਇੱਧਰ ਆ ਰਹੇ ਆ ਕਿਉਂਕਿ ਉਹਨਾਂ ਦਾ ਅੱਗਾ ਨੇੜੇ ਆ ਗਿਆ। ਤੇ ਹੁਣ ਜਦੋਂ ਅੱਗਾ ਨੇੜੇ ਆ ਜੇ ਤੇ ਫਿਰ ਲੋਕ ਛਾਲਾਂ ਮਾਰ ਕੇ ਬਾਹਰ ਬੇੜੀ ਚੋਂ ਨਿਕਲਦੇ ਨੇ, ਜਿਹਦੀ ਬੇੜੀ ਦਾ ਮਲਾਹ ਹੀ ਹੈ ਨਹੀਂ, ਬੇੜੀ ਉਹਦੇ ਵਿੱਚ ਜਿਹੜੇ ਬੈਠੇ ਆ ਮਲਾਹ ਦਿੱਲੀ ਵਾਲੇ ਆ, ਕੀ ਪਤਾ ਕਿੱਥੇ ਡੋਬ ਦੇਣਾ।
ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਜੀ।
ਵੇਖੋ, ਸ਼ਾਇਦ ਮਾੜੀ ਮੋਟੀ ਸਮਝ ਆ ਗਈ ਹੋਵੇ ਕਿ ਹੁਣ ਅਕਾਲ ਤਖਤ ਸਾਹਿਬ ਤੇ ਗਏ ਆ ਤੇ ਬਾਹਰ ਨਿਕਲਦੇ ਆ ਜੋ ਭਾਣਾ ਵਾਪਰਿਆ, ਕਿਤੇ ਮਾੜੀ ਮੋਟੀ ਸੱਟ ਵੱਜ ਹੀ ਜਾਂਦੀ ਬੰਦੇ ਦੇ ਵੀ ਹੁਣ ਹੀ ਆਪਾਂ ਕੋਈ ਚੰਗਾ ਕੰਮ ਕਰ ਲਈਏ। ਸ਼ਾਇਦ ਕਿਤੇ ਨਾ ਕਿਤੇ ਉਹ ਇੱਥੇ ਗਈ ਹੋਵੇ ਵੀ ਦੇਣਾ ਪੈਣਾ ਅਸਤੀਫਾ, ਬੰਦਿਆਂ ਦੀ ਤੇ ਨਹੀਂ ਮੰਨੀ, ਚਲੋ ਪਰਮਾਤਮਾ ਦੀ ਮੰਨ ਲਈ।
ਵੇਖੋ ਜੀ, ਇਹ ਸਭ ਤੋਂ ਵੱਧ ਜਿਹੜਾ ਪਿਆਰ ਰੰਧਾਵਾ ਪਰਿਵਾਰ ਦਾ ਰਿਹਾ ਹੈ ਤੇ ਕ੍ਰਿਸਚਨ ਭਾਈਚਾਰੇ ਨਾਲ ਰਿਹਾ ਹੈ ਪੂਰੇ ਹਲਕੇ 'ਚ। ਅੱਜ ਉਹਨਾਂ ਲਈ ਜਿਹੜੀ ਪਹਿਲੀ ਰੈਲੀ, ਇੱਕ ਉਹ ਰੈਲੀ ਜਿਹੜੀ ਇਹਨਾਂ ਵਾਸਤੇ ਰੱਖੀ ਜਾਊਗੀ, ਉਹ ਇਕੱਲੀ ਵਿਸ਼ਾਲ ਰੈਲੀ ਹੈ ਜਿਹੜੀ ਕ੍ਰਿਸਚਨ ਭਰਾਵਾਂ ਦੇ ਲਈ ਹੋਊਗੀ। ਉਹਨਾਂ ਨੂੰ ਜਿਹੜਾ ਉਹਨਾਂ ਨੇ ਸਤਿਕਾਰ ਅੱਜ ਤੱਕ ਦਿੰਦੇ ਆਏ ਹੈ, ਉਹਦੇ ਕਰਕੇ ਅੱਜ ਇੱਥੇ ਉਸੇ ਰੈਲੀ ਦੇ ਵਿੱਚ ਆਵਾਂਗੇ।
ਪਰਿਵਾਰਵਾਦ ਦਾ ਮੁੱਦਾ ਬੜਾ ਬਣਾਇਆ ਜਾ ਰਿਹਾ ਤੁਹਾਡੇ, ਖਾਸ ਕਰਕੇ ਰੰਧਾਵਾ ਪਰਿਵਾਰ ਨੂੰ ਨਿਸ਼ਾਨਾ ਬਣਾ ਕੇ।
ਮੇਰੀ ਗੱਲ ਸੁਣੋ ਜੀ, ਪੜ੍ਹੇ ਲਿਖੇ ਕਿਤੇ ਥੋੜ੍ਹੇ ਬਹੁਤ ਹੁੰਦੇ ਤੇ ਪਤਾ ਹੁੰਦਾ ਕਿ ਪਰਿਵਾਰਵਾਦ ਹੁੰਦਾ ਜਿੱਥੇ ਆਰਗੇਨਾਈਜੇਸ਼ਨ ਹੋਵੇ। ਇਹ ਇਲੈਕਸ਼ਨ ਹੁੰਦੀ ਹੈ, ਇਲੈਕਸ਼ਨ 'ਚ 2 ਲੱਖ ਵੋਟਰਾਂ ਨੇ ਵੋਟਾਂ ਪਾਉਣੀਆਂ। ਜੇ ਉਹ ਜਿਤਾ ਕੇ ਆਉਂਦੇ ਰਹੇ ਨੇ ਤੇ ਫਿਰ ਪਰਿਵਾਰਵਾਦ ਤੇ ਆਹ ਹੋਇਆ ਕਿ 2 ਲੱਖ ਵੋਟਰ ਇਹਨਾਂ ਦਾ ਪਰਿਵਾਰ ਹੈ।
ਰੋਡ ਸ਼ੋਅ ਜਿਹੜਾ ਕੱਢਿਆ ਗਿਆ ਕੁਲਦੀਪ ਧਾਲੀਵਾਲ ਕੋਲ ਡੇਰਾ ਬਾਬਾ ਨਾਨਕ ਤੇ, ਕਹਿੰਦੇ ਵੀ ਰੰਧਾਵੇ ਦੇ ਸਿਰ 'ਚ ਜਿਹੜਾ ਧੌਣ 'ਚ ਜਿਹੜਾ ਸਰੀਆ ਉਹ ਕੱਢਣਾ ਹੈ, ਬਿਆਨ ਦੇ ਗਿਆ।
ਮੇਰੀ ਗੱਲ ਸੁਣੋ, ਉਹਨਾਂ ਨੂੰ ਕਹੋ ਕਿ ਇੰਨਾ ਟਾਈਮ ਸਾਹਮਣੇ ਰਹੋ, ਕਿਤੇ ਕੱਢ ਕੇ ਵਿਖਾਓ ਤੇ ਰੰਧਾਵੇ ਦੇ, ਤੁਹਾਡੀ ਤੇ ਫੇਰ ਆਵਾਜ਼ ਅਜੇ ਅਜੇ ਚੱਜ ਨਾਲ ਨਹੀਂ ਨਿਕਲਦੀ, ਰੰਧਾਵੇ ਦੇ ਸਾਹਮਣੇ ਆਵਾਜ਼ ਕੱਢ ਕੇ ਵਿਖਾਓ, ਤੁਹਾਡੇ ਕੰਨ ਨਾ ਨਾਲ ਖੜੇ ਤੇ ਪਾੜ ਦੇ।
2.5 ਸਾਲਾਂ ਦੀ ਸਰਕਾਰ ਹੋ ਚੁੱਕੀ ਆਮ ਆਦਮੀ ਪਾਰਟੀ ਦੀ, ਤੁਸੀਂ ਹਲਕੇ 'ਚ ਜਾ ਰਹੇ ਹੋ, ਲੋਕਾਂ ਦੀਆਂ ਕੀ ਮੁਸ਼ਕਲਾਂ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ?
ਵੇਖੋ ਜੀ, ਇੱਕ ਵੀ ਕਿਸੇ ਵੀ ਪਿੰਡ 'ਚ ਕਿਤੇ ਇੱਕ ਇੱਕ ਗਲੀ ਜੇ ਕਿਤੇ ਬਣੀ ਹੈ ਤੇ ਠੀਕ ਹੈ, ਨਹੀਂ ਤਾਂ ਉਸ ਤੋਂ ਵੱਧ ਕੋਈ ਕੰਮ ਹੀ ਨਹੀਂ ਕੀਤਾ। ਐਗਰੀਕਲਚਰ ਕਾਲਜ ਰੰਧਾਵਾ ਸਾਹਿਬ ਨੇ ਮਨਜ਼ੂਰ ਕਰਾ ਕੇ ਗਏ ਆ, ਪੈਸੇ ਉਹਦੇ ਦੇ ਕੇ ਗਏ ਸੀ। ਅੱਜ ਹੁਣ ਤੋਂ ਸਾਲ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਵੱਡੇ ਵੱਡੇ ਬੋਰਡ ਲਾ ਕੇ ਕਹਿਤਾ ਸੀ ਕਿ ਮੈਂ ਬਣਵਾਇਆ। ਉੱਥੇ ਹੁਣ OPD ਨਵੀਂ ਡੇਰਾ ਬਾਬਾ ਨਾਨਕ ਖੁੱਲ੍ਹ ਰਹੀ, ਹੁਣ ਇਹਨਾਂ ਨੇ ਉਹ ਰੌਲਾ ਪਾਤਾ ਕਿ ਅਸੀਂ ਬਣਵਾਈ ਹੈ। ਪਤਾ ਨਹੀਂ ਕਿਵੇਂ 6 ਮਹੀਨਿਆਂ 'ਚ ਹੀ ਇਹਨਾਂ ਦੀ ਤਿਆਰ ਹੋ ਜਾਂਦੀ ਹੈ। ਪਿਛਲੇ 2 ਸਾਲਾਂ ਦਾ ਜਿਹੜਾ ਕੰਮ ਚੱਲੀ ਜਾਂਦਾ ਸਾਡੇ ਟਾਈਮ ਦਾ, ਉਹ ਕਿਤੇ ਵੇਖਦਾ ਨਹੀਂ ਗਾ, ਤੇ ਜਦੋਂ ਇਹਨਾਂ ਦੀ ਵਾਰੀ ਆਉਂਦੀ ਉਦੋਂ ਕਹਿੰਦੇ ਤਿਆਰ ਹੋ ਗਈ। ਕੰਮ ਤੇ ਕੋਈ ਵੀ ਨਹੀਂ ਹੋਇਆ, ਮੁੱਦੇ ਤੇ ਹਰ ਇਕੱਲਾ ਇਕੱਲਾ ਮੁੱਦਾ ਹੀ ਅੱਜ ਖੜਾ ਹੋਇਆ।
ਰੰਧਾਵਾ ਸਾਹਿਬ ਐਮਪੀ ਨੇ, ਅਗਰ ਮੈਡਮ ਐਮਐਲਏ ਬਣ ਕੇ ਜਾਂਦੇ ਨੇ ਤੇ ਕਿਹੜੀ ਐਸੀ ਮੁਸ਼ਕਲ ਤੁਹਾਡੇ ਸਾਹਮਣੇ ਆਈ ਹੈ ਜਿਹੜੀ ਹਲਕੇ 'ਚ ਹਾਲੇ ਦੂਰ ਹੋਣ ਵਾਲੀ ਬਾਕੀ?
ਮੇਰੀ ਗੱਲ ਸੁਣੋ ਜੀ, ਸਭ ਤੋਂ ਵੱਧ ਜਿਹੜੀ ਆਵਾਜ਼ ਚੁੱਕਣੀ ਜ਼ਰੂਰੀ ਹੁੰਦੀ ਹੈ। ਅੱਜ ਰੰਧਾਵਾ ਸਾਹਿਬ ਐਮਪੀ ਬਣ ਕੇ ਗਏ, ਪਹਿਲਾਂ ਬੀਜੇਪੀ ਦੇ ਐਮਪੀ ਹੁੰਦੇ ਸੀ, ਜਿੱਥੇ 5-5 ਹਜ਼ਾਰ ਬੀਜੇਪੀ ਨੂੰ ਵੋਟ ਪੈਂਦੀ ਰਹੀ ਹੈ, ਉੱਥੇ ਬੀਜੇਪੀ ਕਦੀ ਕੰਮ ਕਰਨ ਨੂੰ ਤਿਆਰ ਹੀ ਨਹੀਂ ਹੁੰਦੀ। ਇੱਥੇ ਵੀ ਹੁਣ ਰੰਧਾਵਾ ਸਾਹਿਬ ਐਮਪੀ ਬਣ ਕੇ ਗਏ, ਜਿੰਨੀ ਸੈਂਟਰ ਦੀਆਂ ਸਕੀਮਾਂ ਉਹ ਰੰਧਾਵਾ ਸਾਹਿਬ ਲੈ ਕੇ ਆਉਣਗੇ ਤੇ ਉਹਨਾਂ ਨੂੰ ਇੰਪਲੀਮੈਂਟ ਜਿਹੜੇ ਹੁਣ ਮੰਮਾ ਕਰਨਗੇ।
ਜਿੱਤ ਨੂੰ ਲੈ ਕੇ ਕਿੱਦਾਂ ਵੇਖਦੇ ਹੋ ਤੇ ਮੁਕਾਬਲਾ ਕਿਹਦੇ ਨਾਲ ਵੇਖਦੇ ਹੋ?
ਮੇਰੀ ਗੱਲ ਸੁਣੋ ਜੀ, ਜਿੱਤ ਮੈਂ ਤਾਂ ਵੇਖਦਾ ਕਿ ਅੱਜ ਖੁਸ਼ੀ ਮੈਨੂੰ ਆਹ ਹੈ ਕਿ ਮੇਰੀ ਮਾਂ ਨੂੰ ਹਰਾਉਣ ਲਈ ਦੋ ਮੁੱਖ ਮੰਤਰੀ ਇੱਥੇ ਆ ਗਏ ਨੇ, ਪੰਜ ਮੰਤਰੀਆਂ ਦੀ ਡਿਊਟੀ ਹੈ, 20 ਐਮਐਲਏਆਂ ਦੀ ਡਿਊਟੀ ਹੈ, ਪਰ ਇਹਨਾਂ ਕੋਲੋਂ ਮੇਰੀ ਮਾਂ ਨਹੀਂ ਹਰਨੀ।
ਰੰਧਾਵਾ ਦੇ ਉਹਨਾਂ ਦੀ ਪਤਨੀ ਦੇ ਹੱਕ 'ਚ ਵੱਡਾ ਮਸੀਹ ਇਕੱਠ ਹੋਇਆ ਜੀ, ਕਿਸ ਤਰ੍ਹਾਂ ਦੇਖਦੇ ਜੀ?
ਦੇਖੋ ਜੀ, ਕੁਝ ਦਿਨ ਪਹਿਲਾਂ ਇੱਥੇ ਕੋਈ ਬਾਹਰੋਂ ਚੰਦ ਕੁ ਬੰਦੇ ਪਾਸਟਰਾਂ ਦੇ ਨਾਂ ਤੇ, ਜਦ ਕਿ ਮੈਂ ਸਮਝਦਾ ਕਿ ਉਹਨਾਂ ਦੇ ਵਿੱਚ ਪਾਸਟਰ ਲੋਕ ਹੈ ਨਹੀਂ ਸੀ, ਪਾਸਟਰਾਂ ਦੇ ਨਾਂ ਤੇ ਚੰਦ ਕੁ ਬੰਦੇ ਆਣ ਕੇ ਇਹ ਕਹਿ ਗਏ ਕਿ ਸਾਰਾ ਮਸੀਹ ਭਾਈਚਾਰਾ ਜਿਹੜਾ ਆ ਉਹ ਝਾੜੂ ਦੇ ਨਾਲ ਆ। ਲੇਕਿਨ ਅੱਜ ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਲਿਆ ਵੀ ਜਿੱਡਾ ਵੱਡਾ ਹਾਲ ਭਰਿਆ ਪਿਆ ਸੀ, ਉਹ ਹਾਲ ਨਾਲੋਂ ਦੁੱਗਣੇ ਬੰਦੇ ਬਾਹਰ ਸੀ ਤੇ ਸਾਰਾ ਮਸੀਹ ਭਾਈਚਾਰਾ ਸੀ। ਅੱਜ ਮਸੀਹ ਭਾਈਚਾਰੇ ਨੇ ਇਹਨਾਂ ਨੂੰ ਦੱਸ ਦਿੱਤਾ ਹੈ ਕਿ ਜਿਹੜਾ ਮਸੀਹ ਭਾਈਚਾਰਾ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਆ, ਬੀਬੀ ਜਤਿੰਦਰ ਕੌਰ ਰੰਧਾਵਾ ਦੇ ਨਾਲ ਆ, ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ ਆ। ਤੇ ਅੱਜ ਮਸੀਹ ਭਾਈਚਾਰੇ ਨੇ ਜਿਹੜਾ ਝਾੜੂ ਦਾ ਉਹ ਤੀਲਾ ਤੀਲਾ ਖਿਲਾਰ ਕੇ ਰੱਖ ਦਿੱਤਾ ਤੇ ਦੱਸ ਦਿੱਤਾ ਕਿ ਅਸੀਂ ਚਟਾਨ ਵਾਂਗੂ ਕਾਂਗਰਸ ਆਈ ਦੇ ਨਾਲ ਖੜੇ ਆ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨਾਲ ਖੜੇ ਆ।
ਦਾ ਇਕੱਠ ਹੋਇਆ ਹੈ ਸੁਖਜਿੰਦਰ ਸਿੰਘ ਰੰਧਾਵਾ ਦੇ ਹੱਕ 'ਚ ਕਲਾਨੌਰ ਵਿਖੇ, ਕੀ ਕਹਿੰਦੇ?
ਬਹੁਤ ਸਾਰੀਆਂ ਕਿਆਸਰਾਈਆਂ ਲਾ ਰਹੀਆਂ ਸੀ ਕਿ ਮਸੀਹ ਭਾਈਚਾਰਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੇ ਨਾਲ ਵੱਡੀ ਤਾਦਾਦ 'ਚ ਆ, ਕਿਉਂਕਿ ਕੁਝ ਕੁ ਲੋਕ ਜਿਹੜੇ ਨੇ ਬਾਹਰੋਂ ਆ ਕੇ ਇਸ ਚੀਜ਼ ਦਾ ਗਲਤ ਪ੍ਰਚਾਰ ਕਰ ਰਹੇ ਸੀਗੇ। ਇਸ ਕਰਕੇ ਜ਼ਰੂਰਤ ਪੈ ਗਈ ਕਿ ਕ੍ਰਿਸਚਨ ਭਾਈਚਾਰਾ ਡੇਰਾ ਬਾਬਾ ਨਾਨਕ ਨੇ ਦੱਸ ਦਿੱਤਾ ਕਿ ਪਹਿਲਾਂ ਵੀ ਕ੍ਰਿਸਚਨ ਭਾਈਚਾਰਾ ਜਿਹੜਾ ਰੰਧਾਵਾ ਸਾਹਿਬ ਦੇ ਨਾਲ ਸੀ, ਅੱਜ ਵੀ ਨਾਲ ਆ ਔਰ ਕੱਲ੍ਹ ਨੂੰ ਵੀ ਨਾਲ ਰਹੇਗਾ। ਔਰ ਵੱਡੀ ਤਾਦਾਦ ਵਿੱਚ ਅੱਜ ਕ੍ਰਿਸਚਨ ਭਾਈਚਾਰੇ ਨੇ ਇਹ ਸ਼ੋਅ ਕਰ ਦਿੱਤਾ ਆ ਸਰਕਾਰ ਨੂੰ ਵੀ, ਵਿਰੋਧੀਆਂ ਨੂੰ ਵੀ ਕਿ ਅਸੀਂ ਰੰਧਾਵਾ ਸਾਹਿਬ ਦੇ ਨਾਲ ਹਾਂ, ਕਿਸੇ ਵੀ ਹਾਲਾਤ ਵਿੱਚ ਅਸੀਂ ਰੰਧਾਵਾ ਸਾਹਿਬ ਦੇ ਨਾਲ ਉਹਨਾਂ ਨੂੰ ਜਿਤਾਉਣਾ ਹੈ।
ਰੰਧਾਵਾ ਦੇ ਹੱਕ 'ਚ ਇੱਥੇ ਕਲਾਨੌਰ 'ਚ ਮਸੀਹ ਭਾਈਚਾਰੇ ਵੱਲੋਂ ਮੀਟਿੰਗ ਕੀਤੀ ਗਈ, ਵੱਡੀ ਗਿਣਤੀ 'ਚ ਪਾਸਟਰ ਸਾਹਿਬਾਨ ਵੀ ਇੱਥੇ ਆਏ ਨੇ, ਮਸੀਹ ਭਾਈਚਾਰਾ ਆਇਆ। ਕਿਸ ਤਰ੍ਹਾਂ ਦੇਖਦੇ ਸਾਰੀ ਮੀਟਿੰਗ ਨੂੰ?
ਮੈਂ ਕਹਿੰਦਾ ਕਿ ਬਹੁਤ ਹੀ ਜਿੱਤ ਦਾ ਨਿਸ਼ਾਨ ਆ, ਜਿੰਨੇ ਲੋਕ ਅੰਦਰ ਸੀ ਇੰਨੇ ਲੋਕ ਬਾਹਰ ਆ, ਤੇ ਮਸੀਹ ਭਾਈਚਾਰਾ ਪੂਰਾ ਕਾਂਗਰਸ ਦੇ ਨਾਲ ਆ ਤੇ ਡਟ ਕੇ ਰਵਾਂਗੇ ਤੇ ਡਟ ਕੇ ਆਉਂਦੇ ਪਿੱਛੋਂ।
ਬੀਤੇ ਦਿਨ ਆਮ ਆਦਮੀ ਪਾਰਟੀ ਵੱਲੋਂ ਵੀ ਇੱਥੇ ਐਲਾਨ ਕੀਤਾ ਗਿਆ ਜੀ, ਹਲਕਾ ਡੇਰਾ ਬਾਬਾ ਨਾਨਕ ਦੇ ਮਸੀਹ ਭਾਈਚਾਰਾ ਜਿਹੜਾ ਆਪ ਦੇ ਨਾਲ ਨੇ।
ਆਪ ਦੇ ਨਾਲ ਤੇ ਕੋਈ ਨਹੀਂ ਹੈਗਾ। ਜਿਹੜਾ ਕਣਕ ਹੀ ਖਾਈ ਜਾਂਦਾ, ਉਹ ਆਪ ਦੇ ਨਾਲ ਕਿੱਥੇ ਸਾਡੇ ਨਾਲ ਜੀ? ਜਿਹੜਾ ਸਾਡੇ ਭਰਾਵਾਂ ਦੀ ਕਣਕ ਹੀ ਖਾਈ ਜਾਂਦੇ, ਉਹ ਆਪ ਦੇ ਨਾਲ ਕਿੱਥੇ ਸਾਡੇ ਨਾਲ? ਉਹ ਆਪ ਹੀ ਆਪ ਆ।
ਹਾਂਜੀ, ਕਿਸ ਤਰ੍ਹਾਂ ਵੇਖਦੇ ਜੀ ਅੱਜ ਦੀ ਮੀਟਿੰਗ?
ਮੈਂ ਅੱਜ ਦੀ ਮੀਟਿੰਗ ਜਿਹੜੇ ਬੜਾ ਵੱਡਾ ਭਰਵਾਂ ਹੰਗਾਰਾ ਵਾ। ਤੁਸੀਂ ਸਵਾਲ ਕੀਤਾ ਕਿ ਮਤਲਬ ਪਿਛਲੇ ਦਿਨੀ ਜੋ ਕ੍ਰਿਸਚੀਅਨ ਕਮਿਊਨਿਟੀ ਦੇ ਲੋਕ ਪਾਸਟਰ ਸਾਹਿਬਾਨ ਝਾੜੂ ਵਾਲੇ ਦੇ ਨਾਲ ਹੋਏ ਨੇ, ਉਹ ਬਿਲਕੁਲ ਫੇਕ ਹੈ। ਜਿਹੜੇ ਲੋਕ ਇੱਥੋਂ ਦੇ ਰਹਿਣ ਵਾਲੇ ਨੇ, ਡੇਰਾ ਬਾਬਾ ਨਾਨਕ ਹਲਕੇ ਦੇ ਪਾਸਟਰ ਸਾਹਿਬਾਨ ਔਰ ਪਾਦਰੀ, ਉਹ ਅੱਜ ਆਏ ਨੇ। ਉਹ ਬਾਹਰਲੀਆਂ ਮਿਨਿਸਟਰੀਆਂ ਤੇ ਨਹੀਂ, ਅੱਜ ਉਹ ਆਏ ਨੇ ਤੇ ਅੱਜ ਜਿੱਤ ਦਾ ਜਿਹੜਾ ਵਾ ਉਹਨਾਂ ਨੇ ਝੰਡਾ ਖੜਾ ਕਰਕੇ ਗਏ ਨੇ, ਕਿਉਂਕਿ ਕ੍ਰਿਸਚੀਅਨ ਕਮਿਊਨਿਟੀ ਸਾਰੀ ਰੰਧਾਵਾ ਸਾਹਿਬ ਦੇ ਨਾਲ ਆ, ਉਹਨਾਂ ਦੇ ਬਾਪ ਦੇ ਨਾਲ, ਉਹਨਾਂ ਨਾਲ ਖੜੀ ਆ। ਉਹਨਾਂ ਦੇ ਪਿਆਰ ਦੇ ਸਦਕਾ ਅਸੀਂ ਉਹਨਾਂ ਨਾਲ ਖੜੇ ਆ। ਕੋਈ ਉਹਨਾਂ 'ਚ ਕੋਈ ਲਾਲਚ ਦਾ ਕੰਮ ਨਹੀਂ ਹੈ।
ਹਾਂਜੀ, ਕਿਸ ਤਰ੍ਹਾਂ ਦੀ ਮੀਟਿੰਗ ਰਹੀ?
ਹਾਂਜੀ, ਬਹੁਤ ਵਧੀਆ ਜੀ।
ਕਿੱਥੋਂ ਆਏ ਤੁਸੀਂ?
ਮੈਂ ਰਹੀਮਾਬਾਦ ਤੋਂ।
ਰਹੀਮਾਬਾਦ ਤੋਂ। ਕਿੰਨੇ ਕੁ ਮਸੀਹ ਭਾਈਚਾਰੇ ਦੇ ਲੋਕ ਆਏ ਤੁਹਾਡੇ?
ਸਾਡੇ ਤਕਰੀਬਨ ਬੱਸ ਆਈ ਹੈ।
ਵੱਡੀ ਗਿਣਤੀ 'ਚ ਅੱਜ ਮਸੀਹ ਭਾਈਚਾਰੇ ਵੱਲੋਂ sukhjindersinghrandhawa ਦੀ ਪਤਨੀ ਦੇ ਹੱਕ 'ਚ ਮੀਟਿੰਗ ਕੀਤੀ ਗਈ ਹੈ ਇੱਥੇ ਕਲਾਨੌਰ 'ਚ, ਕੀ ਕਹਿੰਦੇ ਜੀ?
ਹਾਂਜੀ, ਬਹੁਤ ਵਧੀਆ ਜੀ। ਜੋ ਵੀ ਕ੍ਰਿਸਚਨ ਬਰਾਦਰੀ ਦੀ ਵੋਟ ਆ, ਸਾਰੀ ਇਹਨਾਂ ਜਤਿੰਦਰ ਕੌਰ ਦੇ ਹੱਕ ਦੇ ਵਿੱਚ ਸਾਰੀ ਪਏਗੀ। ਮਸੀਹ ਭਾਈ ਦੇ ਜੋ ਵੀ ਇਲਾਕੇ ਦੇ ਵਿੱਚ ਆ ਸਾਰੇ।
ਕਿੱਥੋਂ ਆਏ ਜੀ?
ਧੀਦੋਵਾਲ।
ਧੀਦੋਵਾਲ।
ਕਿਸ ਤਰ੍ਹਾਂ ਵੇਖ ਰਹੇ ਅੱਜ ਮੀਟਿੰਗ ਭਰੀ ਸੀ?
ਬਹੁਤ ਵਧੀਆ ਵੇਖੀ। ਹਾਂਜੀ ਸਾਹਿਬ, ਧੀਦੋਵਾਲ ਤੋਂ ਆਏ ਹਾਂ ਜੀ। ਇੱਕਦਮ ਮਸੀਹ ਭਾਈਚਾਰਾ ਇਹਨਾਂ ਬੀਬੀ ਜਤਿੰਦਰ ਕੌਰ ਦੇ ਨਾਲ ਆ। ਅਸੀਂ ਆਪਣੇ ਪਿੰਡ ਤੋਂ ਸ਼ੁਰੂ ਕਰਦੇ ਹਾਂ। ਸਾਡੇ ਪਿੰਡ ਵਿੱਚੋਂ ਅਸੀਂ ਇਹਨਾਂ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਕਿੱਥੋਂ ਆਏ ਤੁਸੀਂ?
ਰਵਾਲਾ ਤੋਂ।
ਇੱਥੇ ਮੀਟਿੰਗ ਸੀ, ਕਾਫੀ ਵੱਡੀ ਗਿਣਤੀ 'ਚ ਮਸੀਹ ਭਾਈਚਾਰੇ ਦੇ ਲੋਕ ਇੱਥੇ ਇਕੱਠੇ ਹੋਏ ਆ ਜਤਿੰਦਰ ਕੌਰ ਰੰਧਾਵਾ ਦੇ ਹੱਕ 'ਚ, ਕੀ ਕਹਿੰਦੇ?
ਨਹੀਂ, ਬਹੁਤ ਵਧੀਆ ਦਾ ਆਪਾਂ ਰਵਾਲਾਂ ਦੇ ਵਿੱਚੋਂ ਉਹਨਾਂ ਦੇ ਸਾਥ ਦੇਣ ਲਈ ਆਏ ਆ ਕਿ ਉਹ ਵੱਡੀ ਜਿੱਤ ਪ੍ਰਾਪਤ ਕਰਨ। ਸਾਡਾ ਇਕੱਠ ਮਤਲਬ ਕ੍ਰਿਸ਼ਨਾ ਦਾ ਇਕੱਠ ਕੀਤਾ ਗਿਆ ਹੈ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡੇ ਨਾਲ ਇੰਨੇ ਮਤਲਬ ਕ੍ਰਿਸਚਨ ਬਰਾਦਰੀ ਸਾਡੇ ਨਾਲ ਆ।
ਰਵਾਲਾ 'ਚੋਂ ਕਿੰਨੇ ਕੁ ਆਏ ਨੇ ਵਰਕਰ?
ਕਾਫੀ, ਇੱਕ ਦੋ ਬੱਸਾਂ ਆਈਆਂ ਨੇ। ਹਾਂਜੀ।
ਹਾਂਜੀ ਡੇਵਿਡ ਜੀ, ਅੱਜ ਵੱਡਾ ਇਕੱਠ ਹੋਇਆ, ਕਿਸ ਤਰ੍ਹਾਂ ਦੇਖਦੇ ਜੀ?
ਰੰਧਾਵਾ ਸਾਹਿਬ ਦੀ ਜਿੱਤ ਵੇਖਦੇ ਆ ਜੀ। ਇਹ 'ਚ ਮਸੀਹ ਭਾਈਚਾਰੇ ਵੱਲੋਂ ਬਹੁਤ ਸਤਿਕਾਰ ਮਾਣ ਦਿੱਤਾ ਗਿਆ ਵਾ ਕਾਂਗਰਸ ਪਾਰਟੀ ਨੂੰ। ਵੈਸੇ ਵੀ ਰੰਧਾਵਾ ਸਾਹਿਬ ਦਾ ਜਿਹੜਾ ਪਿਆਰ ਆ, ਉਹ ਕ੍ਰਿਸਚੀਅਨ ਕਮਿਊਨਿਟੀ ਦੇ ਨਾਲ ਸ਼ੁਰੂ ਤੋਂ ਹੀ ਹੈਗਾ ਵਾ। ਇਸ ਕਰਕੇ ਕ੍ਰਿਸਚੀਅਨ ਕਮਿਊਨਿਟੀ ਜਿਹੜੀ ਆ, ਉਹ ਆਪਣੇ ਪੂਰੇ ਜੋਰਾਂ ਸ਼ੋਰਾਂ ਨਾਲ ਰੰਧਾਵਾ ਪਰਿਵਾਰ ਦੇ ਨਾਲ ਖੜੀ ਆ।
ਇਹ ਬੀਤੇ ਦਿਨ ਇੱਥੇ ਆਮ ਆਦਮੀ ਪਾਰਟੀ ਵੱਲੋਂ ਵੀ ਮੀਟਿੰਗ ਕੀਤੀ ਗਈ ਸੀ ਮਸੀਹ ਭਾਈਚਾਰੇ ਦੀ।
ਕੀਤੀ ਗਈ, ਲੇਕਿਨ ਉਹ ਜਿਹੜੇ ਲੋਕ ਸੀ ਉਹ ਸਾਡੇ ਹਲਕੇ ਦੇ ਨਹੀਂ ਸੀ। ਇਹ ਸਮੁੱਚੇ ਜਿਹੜੇ ਸਾਡੇ ਕ੍ਰਿਸਚੀਅਨ ਲੋਕ ਜਿਹੜੇ ਆਪਣੇ ਹਲਕੇ ਦੇ, ਡੇਰਾ ਬਾਬਾ ਨਾਨਕ ਹਲਕੇ ਦੇ ਆ। ਬਾਹਰਲੇ ਲੋਕਾਂ ਦੇ ਭਾਜੀ ਇੱਥੇ ਵੋਟਾਂ ਪਾਉਣੀਆਂ ਨਹੀਂ ਆ, ਵੋਟ ਤੇ ਪੈਣੀ ਹੈ ਡੇਰਾ ਬਾਬਾ ਨਾਨਕ ਹਲਕੇ ਦੇ। ਸੋ ਜਿਹੜੀ ਕ੍ਰਿਸਚੀਅਨ ਕਮਿਊਨਿਟੀ ਡੇਰਾ ਬਾਬਾ ਨਾਨਕ ਹਲਕੇ ਦੇ ਨਿਰੋਲ, ਉਹਦੀ ਮੀਟਿੰਗ ਸੀ, ਨਾ ਕਿ ਕਿਸੇ ਬਾਹਰ ਦੇ ਬੰਦੇ ਦੀ।
ਬੜੀ ਖੁਸ਼ੀ ਵਾਲੀ ਗੱਲ ਹੈ ਜੀ।
ਮਸੀਹ ਭਾਈਚਾਰੇ ਦੀ, ਹਾਂਜੀ।
ਹਾਂਜੀ, ਸਾਰਾ ਮਸੀਹ ਭਾਈਚਾਰਾ ਜਿਹੜਾ ਕਾਂਗਰਸ ਦੇ ਨਾਲ ਆ, ਚਟਾਨ ਵਾਂਗੂ ਖੜਾ। ਇਹ ਨਹੀਂ ਵੀ ਕੋਈ ਨਵੇਂ, ਬਹੁਤ ਦੇਰ ਤੋਂ ਵੱਡੇ ਰੰਧਾਵਾ ਸਾਹਿਬ ਸਰਦਾਰ ਸੰਤੋਖ ਸਿੰਘ ਜੀ ਉਹਨਾਂ ਦੇ ਨਾਲ ਵੀ ਸਾਰੇ ਅਸੀਂ ਖੜੇ ਸੀ। ਅੱਜ ਰੰਧਾਵਾ ਸਾਹਿਬ ਦੇ ਨਾਲ ਖੜੇ ਆ ਤੇ ਗਾਂਹ ਵੀ ਖੜੇ ਰਹਾਂਗੇ।
ਕਿੰਨੇ ਕੋਲ
ਬੱਸ ਭਰ ਕੇ ਆਈ ਆ, ਬੱਸ ਭਰ ਕੇ। ਲੀਲਾ ਮਸੀਹ, ਮੈਂਬਰ ਪੰਚਾਇਤ ਸਾਬਕਾ ਮੈਂ ਪਿੰਡ ਮੰਮਣ ਤੋਂ।
ਅੱਜ ਇੱਥੇ ਵੱਡੀ ਮੀਟਿੰਗ ਆਈ ਆ ਤੇ ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੀ ਅੱਜ ਵੱਡੀ ਮੀਟਿੰਗ ਹੀ?
ਕਰਾਵਾਂਗੇ ਜੀ ਰੰਧਾਵੀ ਨੂੰ, ਰੰਧਾਵੀ ਸਾਹਿਬ ਨੂੰ ਜਿੱਤ ਕੇ ਕਰਾਵਾਂਗੇ।
ਰੰਧਾਵਾ ਸਾਹਿਬ ਬਹੁਤ ਜਿਹੜੇ ਆਪਣੇ ਸਾਡੇ ਬੀਬੀ ਹੈ ਨਾ,
ਸਾਡੇ ਚਾਚੇ ਦਾ ਪੋਤੇ ਰੰਧਾਵਾ ਸਾਹਿਬ।
ਉਹਨਾਂ ਦੀ ਚੰਗੀ ਨੇਚਰ, ਚੰਗੀ ਨੇਚਰ।
ਪਿੰਡ ਮੰਮਣ, ਸਾਧੂ ਮਸੀਹ ਦਾ ਮੁੰਡਾ ਮੈਂ, ਤੁਹਾਨੂੰ ਦੱਸ ਦਿਓ ਵੀ ਜਿੱਤ ਕੇ ਕਲਾਵਾਂਗੇ।
ਠੀਕ ਆ।
ਚੰਗੀ ਨੇਚਰ ਵੇਖ ਕੇ ਤੇ ਬਹੁਤ ਜ਼ਿਆਦਾ ਸੰਗਤ ਆਈ ਹੈ।
200 300 ਵੋਟ ਤੇ ਜਿੱਤ ਕੇ ਕਲਾਵਾਂਗੇ।
ਠੀਕ ਹੈ। ਭਰਵੀਂ ਮੀਟਿੰਗ ਹੋਈ ਜੀ ਕਲਾਨੌਰ 'ਚ, ਵੱਡੀ ਗਿਣਤੀ 'ਚ ਮਸੀਹ ਭਾਈਚਾਰੇ ਲੋਕ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਦੇ ਹੱਕ 'ਚ ਇੱਥੇ ਪਹੁੰਚੇ ਨੇ, ਕੀ ਕਹਿੰਦੇ ਜੀ?
ਵੇਖੋ ਜੀ, ਜਿੰਨੇ ਲੋਕ ਆਏ ਨੇ ਸਾਰੇ ਨਰੋਲ ਮਸੀਹ ਭਾਈਚਾਰਾ ਆਇਆ, ਕੋਈ ਬਾਹਰ ਦਾ, ਕੋਈ ਇੱਥੇ ਹਲਕੇ ਦਾ ਕੋਈ ਲੀਡਰ ਨਹੀਂ ਆਇਆ।
ਤੁਸੀਂ ਕਿੱਥੋਂ ਆਏ?
ਅਸੀਂ ਡੇਰਾ ਬਾਬਾ ਨਾਨਕ ਤੋਂ ਆਏ ਜੀ। ਸਾਡਾ ਪਿੰਡ ਪੱਖੋ ਕੇ ਮਹਿਮਾਰਾ, ਡੇਰਾ ਬਾਬਾ ਨਾਨਕ ਤੋਂ। ਤੇ ਬਹੁਤ ਵੱਡਾ ਇਕੱਠ ਹੋਇਆ ਔਰ ਸਾਡੀ ਕ੍ਰਿਸਚਨ ਕਮਿਊਨਿਟੀ ਨੇ ਜਿਹੜੀ 100 ਵਿੱਚੋਂ 85% ਰੰਧਾਵਾ ਪਰਿਵਾਰ ਦੇ ਨਾਲ ਆ, ਅਸੀਂ ਸਾਰੇ ਰੰਧਾਵਾ ਪਰਿਵਾਰ ਦੇ ਨਾਲ ਜੁੜੇ ਆ ਅਤੇ ਵਿਸ਼ਵਾਸ ਦਵਾਇਆ ਸਾਰੀ ਕਮਿਊਨਿਟੀ ਨੇ, ਰੰਧਾਵਾ ਸਾਹਿਬ ਅਸੀਂ ਹਮੇਸ਼ਾ ਕਾਂਗਰਸ ਪਾਰਟੀ ਦੇ ਨਾਲ ਖੜੇ ਆ ਤੇ ਖੜੇ ਰਹਾਂਗੇ। ਧੰਨਵਾਦ।
ਜੀ ਸਰ, ਸੇਮ ਜੋ ਸਾਡੇ ਬ੍ਰਦਰ ਉਹਨਾਂ ਨੇ ਬੋਲਿਆ, ਅਸੀਂ ਰੰਧਾਵਾ ਪਰਿਵਾਰ ਦੇ ਨਾਲ ਖੜੇ ਆ ਜੀ, ਔਰ ਸਾਰੀ ਕਮਿਊਨਿਟੀ ਵੱਲੋਂ ਵੀ ਔਰ ਆਪਣੀ ਪੂਰੀ ਫੈਮਿਲੀ ਵੱਲੋਂ ਵੀ ਔਰ ਪੂਰੇ ਪੰਜਾਬ ਵੱਲੋਂ।
ਹਾਂਜੀ।
ਠੀਕ ਆ, ਜੋ ਨਾ
ਬੜੀ ਉਤਸ਼ਾਹਯੋਗ ਨਾਲ ਇਹ ਪ੍ਰੋਗਰਾਮ ਚਲਾਇਆ ਗਿਆ ਵਾ। ਬੜੀ ਖੁਸ਼ੀ ਹੋਈ ਹੈ ਵੀ ਸਾਡੇ ਜਿੰਨੇ ਨੌਜਵਾਨ ਬੱਚਿਆਂ ਲਈ ਵੀ ਬਹੁਤ ਸਾਰੀ ਸਪੀਚ ਵਧੀਆ ਦਿੱਤੀ ਹੋਈ ਹੈ। ਜਿੰਨਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਨਸ਼ੇ 'ਚ ਕਿੰਨਾ ਲੋਕ ਜੂਝ ਰਹੇ ਆ, ਪਰ ਜਿਹੜੀ ਕਾਂਗਰਸ ਪਾਰਟੀ ਹੈ ਨਸ਼ੇ ਦੇ ਬਹੁਤ ਖਿਲਾਫ ਆ। ਮੈਂ ਇਹਨਾਂ ਸ਼ਬਦਾਂ ਨਾਲ ਧੰਨਵਾਦ ਕਰਦਾ।
ਹਾਂਜੀ, ਕਿੱਥੋਂ ਆਏ ਜੀ?
ਦਰਗਾਬਾਦ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਅਭੀ ਜੀ।
ਅਭੀ ਜੀ, ਇੱਥੇ ਤੁਸੀਂ ਅੱਜ ਕਲਾਨੌਰ ਮੀਟਿੰਗ 'ਚ ਆਏ ਹੋ ਮਸੀਹ ਭਾਈਚਾਰੇ ਦੀ, ਕੀ ਕਹਿੰਦੇ?
ਇਕੱਠ ਬਹੁਤ ਵਧੀਆ ਹੋਇਆ ਹੈ ਜੀ। ਮੈਡਮ ਜਤਿੰਦਰ ਕੌਰ ਰੰਧਾਵਾ ਜੀ ਨੂੰ ਜਿਤਾਵਾਂਗੇ 20 ਤਰੀਕ ਤੇ ਕਾਮਯਾਬ ਬਣਾਵਾਂਗੇ ਉਹਨਾਂ ਨੂੰ। ਬਹੁਤ ਆਸਾਂ ਉਮੀਦਾਂ ਨੇ ਉਹਨਾਂ ਦੇ।
ਹਾਂਜੀ।
ਬਹੁਤ ਵਧੀਆ ਜੀ।